ਹੋ ਗਿਆ ਜੀ morning time and morning time ਅਜੂਨੀ ਦੀ ਛੁੱਟੀ ਸੀਗੀ। ਤੇ ਇੱਥੇ ਜੀ ਇਹ ਇੱਕ ਦਿਨ ਪਹਿਲਾਂ ਦਾ ਮੇਰਾ ਵਲੌਗ ਹੈਗਾ ਹੈ, ਵੀਡੀਓ ਹੈਗੀ ਆ, ਤੇ ਆਪਾਂ ਸ਼ੂਟ ਕਰ ਲਿਆ ਸੀਗਾ ਤੇ ਹਨੇਰੀ ਆਉਣ ਤੋਂ ਪਹਿਲਾਂ ਦਾ ਹੈਗਾ ਆ। ਤੇ ਫਿਰ ਜੀ ਆਪਾਂ ਇੱਥੇ ਬਣਾਉਂਦੇ ਪਏ ਸੀ ਬ੍ਰੇਕਫਾਸਟ ਦੇ ਵਿੱਚ ਪਰੌਂਠੇ, ਕਿਉਂਕਿ ਆਪਾਂ ਨਾ ਦਾਲ ਬਣਾਈ ਸੀਗੀ ਰਾਤ ਨੂੰ ਤੇ ਉਹ ਥੋੜ੍ਹੀ ਜਿਹੀ ਬਚ ਗਈ ਸੀਗੀ। ਵੈਸੇ ਮੈਂ ਡੇ ਟੂ ਡੇ ਬਣਾਉਂਦੀ ਹੁੰਦੀ ਹਾਂ ਤੇ ਡੇ ਦੀ ਬਣਾ ਬਣਾ ਕੇ ਹੈ ਨਾ, ਤੇ ਕਿਉਂਕਿ ਆਪਣੇ ਫਰੀਜ਼ਰ ਵਗੈਰਾ ਹੈ ਨਹੀਂ ਆ ਤਾਂ ਕਰਕੇ ਅਜੇ। ਤੇ ਫਿਰ ਜੀ ਆਪਾਂ ਮੈਂ ਜਿਹੜੀ ਰਾਤ ਦੀ ਰਾਤ ਬਣਾ ਖਾ ਲੈਂਦੇ ਹੁੰਦੇ, ਦਿਨ ਦੀ ਦਿਨ ਖਾ ਲੈਂਦੇ ਹੁੰਦੇ ਹਾਂ। ਇਹ ਮੈਂ ਨਾ ਦਾਲ ਬਣਾ ਕੇ ਤੇ ਮੈਂ ਇਸ ਨੂੰ ਉਬਾਲਾ ਕਰਵਾ ਕੇ ਤੇ ਰੱਖ ਲਿਆ ਸੀਗਾ, ਤੇ ਇਹ ਬਚ ਗਈ ਸੀ ਥੋੜ੍ਹੀ ਜਿਹੀ, ਤੇ ਮੈਂ ਕਿਹਾ ਕਿ ਚਲੋ ਆਪਾਂ ਸੁਬਾਹ ਖਾ ਲਾਂਗੇ। ਤੇ ਫਿਰ ਜੀ ਇੱਥੇ ਅਜੂਨੀ ਕਹਿੰਦੀ ਕਿ ਮੈਂ ਪਰੌਂਠਾ ਖਾਣਾ ਹੈਗਾ ਹੈ, ਤੇ ਫਿਰ ਮੇਰਾ ਮਨ ਹੋਇਆ ਕਿ ਕਿਉਂ ਨਾ ਆਪਾਂ ਵੀ ਪਰੌਂਠਾ ਖਾ ਲਈਏ, ਹੈ ਨਾ। ਤੇ ਮੈਂ ਵੀ ਪਰੌਂਠੇ ਜਿਹੜੇ ਹੈਗੇ ਸੀ ਉਹ ਬਣਾ ਲਏ ਸੀਗੇ, ਆਪਣੇ ਲਈ ਵੀ ਬਣਾ ਲਏ ਤੇ ਅਜੂਨੀ ਲਈ ਵੀ ਬਣਾ ਲਏ ਸੀਗੇ। ਤੇ ਇਹ ਹੈਗੀ ਜੀ ਟਿਊਜ਼ਡੇ ਦੀ ਵੀਡੀਓ ਆਪਣੇ ਕੋਲੇ। ਤੇ ਫਿਰ ਜੀ ਮੈਨੂੰ ਜਿਹੜੀ ਦਾਲ ਆ ਨਾ ਉਹ ਕੌਲੀ ਭਰ ਕੇ ਖਾਣਾ ਬਹੁਤ ਜ਼ਿਆਦਾ ਪਸੰਦ ਆ, ਕਿਉਂਕਿ ਮੈਨੂੰ ਨਾ ਖੁੱਲ੍ਹੀ ਜਿਹੀ ਦਾਲ ਸਬਜ਼ੀ ਖਾਣ ਦਾ ਨਾ ਬੜਾ ਮਜ਼ਾ ਆਨੰਦ ਜਿਹਾ ਆਉਂਦਾ ਆ, ਤੇ ਮੈਂ ਖੁੱਲ੍ਹੀ ਦਾਲ ਸਬਜ਼ੀ ਖਾਂਦੀ ਹੁੰਦੀ ਹਾਂ। ਤੇ ਆਪਾਂ ਇੱਥੇ ਆਪਣੀ ਬਾਟੀ ਜਿਹੜੀ ਹੈਗੀ ਸੀਗੀ ਉਹ ਦਾਲ ਨਾਲ ਭਰਦੇ ਪਏ ਸੀਗੇ, ਤੇ ਜਿਹੜੀ ਆਪਾਂ ਬਾਕੀ ਦਾਲ ਸੀਗੀ ਉਹ ਇੱਥੇ ਨੀਅਰ ਹੀ ਆਪਣੇ ਤਾਇਆ ਜੀ ਰਹਿੰਦੇ ਨੇ, ਉੱਥੇ ਆਪਾਂ ਉਹਨਾਂ ਨੂੰ ਵੀ ਦੇ ਦਿੰਦੇ ਹੁੰਦੇ ਹਾਂ ਤੇ ਦਾਲ। ਤੇ ਫਿਰ ਉਹ ਰੋਟੀ ਤਾਂ ਚਲੋ ਉਹ ਆਪ ਬਣਾ ਲੈਂਦੇ ਨੇ, ਬਟ ਆਪਾਂ ਦਾਲ ਉਹਨਾਂ ਨੂੰ ਦੇ ਆਉਂਦੇ ਹੁੰਦੇ ਹਾਂ। ਫਿਰ ਉਹ ਤਾਇਆ ਜੀ ਵੀ ਮੈਂ ਰੋਟੀ ਪਾਉਂਦੀ ਸੀਗੀ ਤੇ ਉਹ ਤਾਇਆ ਜੀ ਵੀ ਆ ਗਏ ਸੀਗੇ। ਫਿਰ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਦਾਲ ਲੈ ਕੇ ਜਾਇਓ, ਕਹਿੰਦੇ ਠੀਕ ਆ। ਫਿਰ ਜੀ ਮੈਂ ਇੱਥੇ ਆਪਣੀ ਕੜਛੀ ਜਿਹੜੀ ਵਗੈਰਾ ਸੀਗੀ ਤੇ ਮੈਂ ਉਸ ਨੂੰ ਕਲੀਨ ਕਰਨ ਲੱਗ ਪਈ ਸੀਗੀ, ਕਿਉਂਕਿ ਬਾਅਦ ਵਿੱਚ ਜਦੋਂ ਦਾਲ ਸੁੱਕ ਜੇ ਜਾਂਦੀ ਹੈ ਨਾ ਤੇ ਫਿਰ ਕੜਛੀ ਤੁਹਾਨੂੰ ਪਤਾ ਬੜਾ ਕਿ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਸਾਫ਼ ਕਰਨੀ, ਫਿਰ ਥੋੜ੍ਹਾ ਵੱਧ ਸਮਾਂ ਲੱਗ ਜਾਂਦਾ। ਇਸ ਕਰਕੇ ਮੈਂ ਪਹਿਲਾਂ ਹੀ ਉਸ ਨੂੰ ਕਰ ਆਈ ਸੀ ਸਾਫ਼। ਫਿਰ ਜੀ ਮੈਂ ਇੱਥੇ ਲੱਸੀ ਦੇ ਵਿੱਚ ਬਰਫ਼ ਜਿਹੜੀ ਹੈਗੀ ਸੀ ਉਹ ਪਾ ਕੇ ਰੱਖ ਲਈ ਸੀਗੀ, ਪਹਿਲਾਂ ਹੀ ਲੂਣ ਪਾ ਕੇ ਰੱਖ ਲਿਆ ਸੀਗਾ, ਤੇ ਬਟ ਮੈਂ ਉਸਨੂੰ ਘੋਲਿਆ ਨਹੀਂ ਸੀਗਾ। ਤੇ ਗਰਮੀਆਂ ਦੇ ਵਿੱਚ ਠੰਡੀ ਠੰਡੀ ਲੱਸੀ ਤੇ ਦਹੀਂ ਖਾਣ ਦਾ ਇੰਨਾ ਜ਼ਿਆਦਾ ਮਜ਼ਾ ਆਉਂਦਾ ਹੈ ਨਾ, ਬਹੁਤ ਜ਼ਿਆਦਾ। ਰੋਟੀ ਖਾਣ ਦਾ ਪੂਰਾ ਨਜ਼ਾਰਾ ਹੀ ਲੱਸੀ ਦੇ ਨਾਲ ਆ। ਤਾਂ ਹੀ ਤਾਂ ਕਹਿੰਦੇ ਆ ਕਿ ਪੰਜਾਬ ਨਾਲ ਦੀ ਰੀਸ ਕਿਤੇ ਨਹੀਂ ਹੈਗੀ। ਤੇ ਲਓ ਜੀ ਆਪਾਂ ਪਿਆਜ਼ ਰੱਖਿਆ ਹੈਗਾ ਨਾਲ, ਤੇ ਨਾਲ ਹੈਗੇ ਜੀ ਆਪਣੇ ਪਰੌਂਠੇ ਐਂਡ ਗਰਮ ਗਰਮ ਦਾਲ ਹੈ ਨਾ, ਉਹ ਕਿੰਨੇ ਸਵਾਦ ਲੱਗਦੇ ਆ ਨਾ, ਬਹੁਤ ਜ਼ਿਆਦਾ ਸਵਾਦ ਤੇ ਮਿੱਠੇ ਮਿੱਠੇ ਹੁੰਦੇ ਆ, ਬਹੁਤ ਜ਼ਿਆਦਾ ਟੇਸਟੀ ਲੱਗਦੇ ਆ। ਆਪਾਂ ਰਸੋਈ ਦਾ ਕੰਮ ਹੋ ਗਿਆ ਜੀ ਡੇ ਟਾਈਮ ਦਾ ਫਿਨਿਸ਼, ਆਲਰੇਡੀ ਫਿਨਿਸ਼।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ? ਸੋ ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ। ਤੇ ਲਓ ਜੀ, ਸਾਰੇ ਹੀ ਆਪਾਂ ਨੂੰ ਕਮੈਂਟ ਕਰਦੇ ਪਏ ਨੇ ਤੇ ਕਿ ਆਪਾਂ ਹੋਮ ਟੂਰ ਕਰਾਈਏ, ਹੋਮ ਟੂਰ ਕਰਾਈਏ, ਬਟ ਹੋਮ ਟੂਰ ਤਾਂ ਆਪਾਂ ਤੁਹਾਨੂੰ ਨਹੀਂ ਕਰਾ ਸਕਦੇ ਅਜੇ। ਤੇ ਆਪਾਂ ਤੁਹਾਨੂੰ ਰਸੋਈ ਦਾ ਟੂਰ ਜਿਹੜਾ ਹੈਗਾ ਆ, ਕਹਿੰਦੇ ਕਿ ਹਨਾ, ਤੇ ਇਸ ਕਰਕੇ ਤੇ ਆਪਾਂ ਤੁਹਾਨੂੰ ਘਰ ਦਾ ਟੂਰ ਤਾਂ ਅਜੇ ਆਪਣਾ ਲੇਟ ਆਊਗਾ, ਇਸ ਕਰਕੇ ਆਪਾਂ ਤੁਹਾਨੂੰ ਰਸੋਈ ਦਾ ਟੂਰ ਫਸਟ ਟਾਈਮ ਦੇ ਰਹੇ ਹਾਂ। ਤੇ ਪਲੀਜ਼ ਕਮੈਂਟ ਸੈਕਸ਼ਨ ਵਿੱਚ ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਆਪਣੇ ਰਸੋਈ ਦਾ ਟੂਰ ਜਿਹੜਾ ਹੈਗਾ ਆ ਉਹ ਕਿਸ ਤਰ੍ਹਾਂ ਦਾ ਲੱਗਿਆ। ਤੇ ਪਲੀਜ਼ ਸਾਰੇ ਜਣੇ ਆਪਣੇ ਆਪਣੇ ਵਿਚਾਰ ਜ਼ਰੂਰ ਸਾਨੂੰ ਦਿਓ, ਠੀਕ ਆ? ਹਾਂਜੀ ਹਾਂ, ਤੇ ਮੇਰੀ ਬੇਟੀ ਵੀ ਮੇਰੇ ਨਾਲ ਆ। ਤੇ ਆਪਾਂ ਜੀ ਤੁਹਾਨੂੰ ਦੇਣ ਲੱਗੇ ਹੈਗੇ ਆ ਹੋਮ ਟੂਰ, ਹੋਮ ਟੂਰ ਨਹੀਂ, ਰਸੋਈ ਦਾ ਟੂਰ, ਠੀਕ ਆ? ਪਲੀਜ਼ ਸਾਰੇ ਜਣੇ ਥੋੜ੍ਹਾ ਜਿਹਾ ਆਪਣਾ ਜਿਹੜਾ ਹੈਗਾ ਆ ਸਾਥ ਜ਼ਰੂਰ ਸਾਡੇ ਚੈਨਲ ਨੂੰ ਦਿਓ ਤੇ ਤੁਹਾਡੇ ਸਾਥ ਦੀ ਸਾਨੂੰ ਬਹੁਤ ਬਹੁਤ ਜ਼ਿਆਦਾ ਜ਼ਰੂਰਤ ਆ। ਤੇ ਚਲੋ ਜੀ, ਮਿਲਦੇ ਆ ਤੁਹਾਨੂੰ ਆਪਣੀ ਰਸੋਈ ਦੇ ਨਾਲ। ਲੋਹੇ ਦਾ ਗੇਟ ਲੱਗਾ ਹੋਇਆ ਇਸ ਜਾਲੀ ਵਾਲਾ, ਇਸ ਨੂੰ ਆਪਾਂ ਕਰ ਦਾਂਗੇ ਜੀ ਬੰਦ। ਐਂਟਰ ਹੁੰਦੇ ਸਾਰ ਹੀ ਟਾਈਲਾਂ ਲੱਗੀਆਂ ਹੋਈਆਂ ਨੇ ਆਪਣੇ। ਲਓ ਜੀ, ਇੱਧਰ ਆਪਣੇ ਟਾਈਲਾਂ ਲੱਗੇ ਹੋਏ ਨੇ ਤੇ ਬਿਲਕੁਲ ਸਾਹਮਣੇ ਬਣਿਆ ਹੈਗਾ ਪਹਿਲਾਂ ਆਪਣਾ ਇੱਕ ਛੋਟਾ ਜਿਹਾ ਬਾਕਸ। ਇਹਦੇ ਵਿੱਚ ਰੱਖੇ ਆਪਣੇ ਆਪਣੇ ਆਲੂ ਪਿਆਜ਼ ਵਗੈਰਾ ਰੱਖੇ ਹੋਏ ਨੇ ਤੇ ਹੋਰ ਥੋੜ੍ਹੇ ਜਿਹੇ ਬਰਤਨ ਜਿਹੜੇ ਸੀਗੇ ਉਹ ਰੱਖੇ ਹੋਏ ਨੇ ਆਪਾਂ ਲਿਫਾਫੇ ਦੇ ਵਿੱਚ ਪਾ ਕੇ। ਇਹਨੂੰ ਆਪਾਂ ਕਰ ਦਾਂਗੇ ਜੀ ਬੰਦ। ਐਂਡ ਦੂਜੇ ਬਾਕਸ ਦੇ ਵਿੱਚ ਰੱਖਿਆ ਹੋਇਆ ਜੀ ਆਪਾਂ ਇਹ ਆਪਣਾ ਭਾਂਡੇ ਧੋਣ ਵਾਲੀ ਟੋਕਰੀ ਐਂਡ ਆਟੇ ਵਾਲੀ ਆਟੇ ਵਾਲੀ ਡਰਮੀ। ਇਹਨਾਂ ਦੋਨਾਂ ਤੇ ਜਾਲੀਆਂ ਲੱਗੀਆਂ ਹੋਈਆਂ ਨੇ। ਉਸ ਤੋਂ ਤੀਸਰਾ, ਇਹਦੇ ਵਿੱਚ ਆਪਾਂ ਸਿਲੰਡਰ ਰੱਖਿਆ ਹੋਇਆ, ਇਸ ਦੇ ਵਿੱਚ ਲੋਹੇ ਦੇ ਆਪਣੇ ਜਿਹੜੇ ਹੈਗੇ ਨੇ ਉਹ ਭਾਂਡੇ ਪਏ ਹੋਏ ਨੇ। ਇਹਦੇ ਦੋਨਾਂ ਤੇ ਵੀ ਜਾਲੀਆਂ ਲੱਗੀਆਂ ਹੋਈਆਂ ਨੇ, ਠੀਕ ਹੈ ਜੀ। ਤੇ ਇਹਦੇ ਵਿੱਚ ਆਪਣੇ ਪਾਈਪ ਜਿਹੜੀ ਹੈਗੀ ਆ, ਪਾਈਪ ਵਾਲੀ ਵਿੱਚ ਉਹ ਨਹੀਂ ਹੈਗੀ। ਇਹ ਹੈ ਜੀ ਆਪਣੇ ਮੇਨ ਸੈਲਫ।
ਇਹ ਆਪਣੇ ਚੁੱਲ੍ਹੇ ਪਏ ਹੋਏ ਨੇ ਗੈਸ ਵਾਲੇ। ਉਸ ਤੋਂ ਉੱਪਰ ਆਉਂਦਾ ਹੈ ਜੀ ਪੱਖੀ ਐਂਡ ਨਾਲ ਹੀ ਇੱਕ ਜੂਸਰ ਆਉਂਦਾ ਹੈ। ਉਹ ਜਿਹੜਾ ਸਮਾਨ ਬਿਜਲੀ ਦਾ ਹੈ, ਉਹ ਵਾਲਾ ਕੰਮ ਹੋਣ ਵਾਲਾ ਹੈ ਸਾਰਾ। ਇਹਦੇ ਨਾਲ ਹੀ ਆਪਣਾ ਪਿਆ ਹੈਗਾ ਜੂਸਰ, ਜੂਸਰ ਦੇ ਨਾਲ ਆਪਣਾ ਸਟੀਲ ਦਾ ਬੱਠਲ ਐਂਡ ਫਿਰ ਆਪਣੇ ਇਹਦੇ ਵਿੱਚ ਚਮਚ ਵਗੈਰਾ, ਕੜਛੀਆਂ ਵਗੈਰਾ ਸਾਰਾ ਕੁਝ ਰੱਖਿਆ ਹੋਇਆ ਹੈ। ਪਿੱਛੇ ਲਗਾਈਆਂ ਹੋਈਆਂ ਜੀ ਥਾਲੀਆਂ ਐਂਡ ਇੱਧਰ ਵਾਲੀ ਸਾਈਡ ਤੇ ਲਗਾਏ ਹੋਏ ਨੇ ਆਪਾਂ ਗਲਾਸ ਸਾਰੇ ਕਿਤੇ। ਵਿਚਕਾਰ ਲਗਾਈਆਂ ਹੈਗੀਆਂ ਨੇ ਆਪਾਂ ਕੌਲੀਆਂ ਐਂਡ ਇਸ ਤੋਂ ਬਾਅਦ ਵਿੱਚ ਲਗਾਏ ਹੈਗੇ ਜੀ ਆਪਾਂ ਆਪਣੇ ਕੱਪਸ। ਤੇ ਇਹ ਹੈਗਾ ਜੀ ਆਪਣੀ ਜਿਸ ਤਰ੍ਹਾਂ ਆਪਾਂ ਕਹਿ ਲਓ ਕਿ ਕੁਛ ਵੀ ਕਤਰਨ ਵਾਸਤੇ ਆਪਾਂ ਨੂੰ। ਤੇ ਇੱਧਰ ਜੀ ਆਪਾਂ ਰੱਖੇ ਹੋਏ ਨੇ ਡੱਬੇ ਥੋੜ੍ਹੀ ਜਿਹੀ ਜਗ੍ਹਾ 'ਚ, ਤੇ ਇੱਧਰ ਆਪਾਂ ਕੱਪਸ ਰੱਖੇ ਹੋਏ ਨੇ ਪਲਾਸਟਿਕ ਦੇ ਕੱਪਸ ਐਂਡ ਪਿੱਛੇ ਵੀ ਆਪਾਂ ਜਿਹੜੇ ਨੇ ਬਾਕਸ ਰੱਖੇ ਹੋਏ ਨੇ, ਡੱਬੇ ਰੱਖੇ ਹੋਏ ਨੇ। ਤੇ ਇਹ ਜੀ ਆਪਾਂ ਚੀਨੀ ਦੇ ਬਰਤਨ ਜਿਹੜੇ ਤੇ ਕੱਚ ਦੇ ਭਾਂਡੇ ਇੱਧਰ ਵਾਲੀ ਸਾਈਡ ਤੇ ਰੱਖੇ ਹੋਏ ਨੇ। ਤੇ ਇਹ ਹੈ ਜੀ ਆਪਣਾ ਚਮਚ ਵਗੈਰਾ ਰੱਖਣ ਵਾਲਾ ਸਾਰਾ ਕੁਝ। ਇੱਧਰ ਆਪਾਂ ਦੇਸੀ ਘੀ ਰੱਖਿਆ ਹੈਗਾ, ਇੱਧਰ ਆਪਣੇ ਹੈਗੇ ਜੀ ਸਾਰੀਆਂ ਬੋਤਲਾਂ ਵਗੈਰਾ। ਐਂਡ ਇਸ ਤੋਂ ਬਾਅਦ ਵਿੱਚ ਆਉਂਦਾ ਜੀ ਆਪਣਾ ਇੱਕ ਹੋਰ ਡਰਮ। ਇਹ ਡਰਮ ਜਿਹੜਾ ਹੈ ਜੀ ਆਪਾਂ ਉੱਥੇ ਰੱਖਾਂਗੇ, ਬਟ ਅੱਜ ਨਹੀਂ, ਕੱਲ੍ਹ ਨੂੰ, ਕਿਉਂਕਿ ਇਸ ਨੂੰ ਥੋੜ੍ਹੀ ਜਿਹੀ ਧੁੱਪ ਲਗਾਉਣ ਵਾਲੀ ਹੈ ਤਾਂ ਕਰਕੇ। ਇਹਦੇ ਉੱਪਰ ਪਈ ਜੀ ਆਪਣੀ ਬਕਟ ਐਂਡ ਚਕਲਾ ਵੇਲਣਾ ਐਂਡ ਜਿੰਨੇ ਵੀ ਆਪਣੇ ਬਰਤਨ ਨੇ, ਡੋਂਗੇ ਡੂੰਗੇ ਹੈਗੇ ਨੇ, ਸਬਜ਼ੀ ਬਣਾਉਣ ਵਾਲੇ ਆ, ਹੈ ਨਾ, ਉਹਨਾਂ ਨੂੰ ਆਪਾਂ ਇੱਧਰ ਵਾਲੀ ਸਾਈਡ ਤੇ ਰੱਖਿਆ ਹੋਇਆ। ਠੀਕ ਹੈ ਜੀ। ਉਸ ਤੋਂ ਬਾਅਦ ਆਉਂਦੀ ਹੈ ਜੀ ਇਹ ਅਲਮੀਰਾ। ਅਲਮੀਰਾ ਦੇ ਵਿੱਚ ਇੱਧਰ ਆਪਾਂ ਦਾਲਾਂ ਵਗੈਰਾ ਆਪਣੀਆਂ ਰੱਖੀਆਂ ਹੋਈਆਂ ਨੇ, ਉਧਰ ਵਾਲੀ ਸਾਈਡ ਤੇ ਦਾਲਾਂ ਰੱਖੀਆਂ ਹੋਈਆਂ ਨੇ। ਇਹ ਸਾਰੇ ਲੂਣ ਮਿਰਚਾਂ ਰੱਖੀਆਂ ਹੋਈਆਂ ਨੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਕੰਟੇਨਰ ਮੈਂ ਯੂਜ਼ ਨਹੀਂ ਕਰਨੇ ਹੈਗੇ ਅਜੇ, ਤਾਂ ਕਰਕੇ। ਤੇ ਇੱਧਰ ਜੀ ਆਪਾਂ ਆਪਣਾ ਸੌਦਾ ਵਗੈਰਾ ਪਾ ਕੇ ਰੱਖਿਆ ਹੋਇਆ ਥੋੜ੍ਹਾ ਥੋੜ੍ਹਾ। ਇਹ ਹੈਗਾ ਜੀ ਆਪਣਾ ਜੂਸਰ। ਤੇ ਲਓ ਜੀ ਆਪਾਂ ਬਾਰੀ ਕਰ ਦਿੰਦੇ ਹਾਂ ਬੰਦ। ਇਹ ਆਪਣੇ ਥੱਲੇ ਜੀ ਟਾਈਲਾਂ ਵਾਲਾ ਫਰਸ਼ ਲੱਗਿਆ ਹੋਇਆ ਆ। ਤੇ ਇਸ ਤੋਂ ਬਾਅਦ ਵਿੱਚ ਜੀ ਸਾਹਮਣੇ ਹੀ ਆਪਣੇ ਦਰਵਾਜ਼ੇ ਦੀ ਐਂਟਰੀ ਦੇ ਨਾਲ ਹੀ ਹੁੰਦਿਆਂ ਸਾਰ ਆਪਣੇ ਸ਼ੰਖ ਲੱਗਾ ਹੋਇਆ। ਇੱਧਰ ਆਪਣੇ ਇੱਕ ਥੋ ਛੋਟੀ ਜਿਹੀ ਵਿੰਡੋ ਕਹਿ ਦਿੰਦੇ ਹਾਂ, ਜਾਲੀ ਵਾਲੀ ਵਿੰਡੋ ਬਣੀ ਹੋਈ ਆ। ਇਸ ਦੇ ਉੱਪਰ ਵੀ ਰੋਸ਼ਨਦਾਨ ਹੈਗੇ ਨੇ, ਇੱਕ ਇੱਧਰ ਵਾਲੀ ਸਾਈਡ ਤੇ, ਇੱਕ ਇੱਧਰ ਵਾਲੀ ਸਾਈਡ ਤੇ ਆ। ਤੇ ਕਲਰ ਵਗੈਰਾ ਜੀ ਆਪਣਾ ਜਿਹੜਾ ਇਹ ਰਸੋਈ ਦਾ ਉਹ ਥੋੜ੍ਹਾ ਥੋੜ੍ਹਾ ਲੱਥਿਆ ਹੋਇਆ ਸੀਗਾ, ਬਹੁਤ ਜ਼ਿਆਦਾ ਫੁੱਲੀ ਹੋਈ ਸੀਗੀ ਖਮੀਰੇ ਆਟੇ ਵਾਂਗੂ। ਤੇ ਬਟ ਆਪਾਂ ਸਾਰਾ ਜਿਹੜਾ ਉੱਪਰਲਾ ਉੱਪਰਲਾ ਕਰ ਲਿਆ ਸੀਗਾ, ਹੈ ਨਾ, ਤੇ ਸਾਰਾ ਹੀ ਲਾਹ ਕੇ ਤੇ ਆਪਾਂ ਜੀ ਚੰਗੀ ਤਰ੍ਹਾਂ ਸਾਫ ਸਫਾਈ ਕੀਤੀ ਆ ਤੇ ਫਿਰ ਆਪਾਂ ਜਿਹੜਾ ਸਮਾਨ ਆ ਉਹ ਆਪਣਾ ਸਾਰਾ ਰੱਖਿਆ ਹੈਗਾ। ਹੌਲੀ ਹੌਲੀ ਆਪਾਂ ਜਿਉਂ-ਜਿਉਂ ਆਪਣਾ ਕਿ ਅੱਗੇ ਵਰਤੀ ਜਾਵਾਂਗੇ, ਫਿਰ ਹੌਲੀ ਹੌਲੀ ਤੁਹਾਨੂੰ ਪਤਾ ਕਿ ਚੀਜ਼ਾਂ ਆਉਂਦੀਆਂ ਜਾਂਦੀਆਂ ਨੇ। ਅਜੇ ਆਪਾਂ ਨਵੇਂ ਨਵੇਂ ਸ਼ਿਫਟ ਹੋਏ ਆ, ਤਾਂ ਕਰਕੇ ਥੋੜ੍ਹਾ ਜਿਹਾ ਅਜੇ ਆਪਾਂ ਨੂੰ ਸਮਾਨ ਤੁਹਾਨੂੰ ਪਤਾ ਹੀ ਹੈ ਕਿ ਡੇਲੀ ਕੋਈ ਨਾ ਕੋਈ ਯਾਦ ਆ ਜਾਂਦਾ ਅਤੇ ਫਿਰ ਆਪਾਂ ਜਿਹੜਾ ਹੈ ਉਹ ਲੈ ਕੇ ਆ ਜਾਂਦੇ ਹੁੰਦੇ ਹਾਂ। ਅਤੇ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਜੀ ਮੇਰੀ ਰਸੋਈ, ਪਲੀਜ਼ ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਜ਼ਰੂਰ ਦੱਸਿਓ। ਠੀਕ ਆ ਜੀ। ਤੁਹਾਨੂੰ ਮੇਰੀ ਰਸੋਈ ਜਿਹੜੀ ਹੈਗੀ ਉਹ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਸੈਕਸ਼ਨ ਵਿੱਚ ਕਮੈਂਟ ਜ਼ਰੂਰ ਕਰਿਓ। ਛੋਟੀ ਜਿਹੀ ਰਸੋਈ ਆਪਣੀ, ਬਾਹਲੀ ਜ਼ਿਆਦਾ ਵੱਡੀ ਨਹੀਂ ਹੈਗੀ।